ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਵੱਛੀ ਦਿਖਾਉਣ ਜਾ ਰਹੇ ਹਾਂ, ਇਹ ਫੋਰ ਸੇਲ ਹੈ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ ਆਪਾਂ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ।
ਆਪਣਾ ਨਾਮ ਗੁਰਕਮਲ ਸਿੰਘ ਹੈ ਜੀ, ਸਨ ਆਫ ਅਜੀਤ ਸਿੰਘ। ਤਪਾ ਮੰਡੀ ਦੇ ਵਿੱਚ ਖੜੇ ਆ ਜੀ ਆਪਾਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਨੇੜੇ ਦਰਾਜ ਵਾਲੇ ਫਾਟਕ ਹੈ ਜੀ, ਤਪਾ ਮੰਡੀ 'ਚ ਹੈ ਜੀ।
ਠੀਕ ਹੈ ਜੀ। ਜਿਹੜੇ ਆਪਾਂ ਵੱਛੀ ਦੇਖ ਰਹੇ, ਇਹਦੀ ਉਮਰ ਕਿੰਨੀ ਹੈ ਜੀ ਪਹਿਲਾਂ ਤਾਂ?
ਇਹਦੀ ਉਮਰ ਜੀ ਕਰੀਬ ਢਾਈ ਕੁ ਸਾਲ ਹੈ ਜੀ।
ਢਾਈ ਕੁ ਸਾਲ।
ਹਾਂਜੀ ਹਾਂਜੀ।
ਠੀਕ ਹੈ ਜੀ। ਦੰਦੋਂ?
ਮਤਲਬ ਦੰਦੋਂ ਇਹ ਛਿੱਗੀ ਹੈ ਜੀ।
ਦੰਦੋਂ ਛਿੱਗੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਮਤਲਬ ਇਹਦਾ ਰਿਕਾਰਡ ਹੈ ਜਿਹੜਾ ਜੀ, ਇਹ ਹੈਗਾ ਮਤਲਬ ਆਪ ਐਸ ਚੌਂਤੀ ਦੀ ਹੈ ਜੀ ਇਹ।
ਠੀਕ ਹੈ ਜੀ।
ਤੇ ਇਹਦੀ ਮਦਰ ਸੀਗੀ ਐਸ ਉਨੱਤੀ ਦੀ। ਸਾਰਾ ਡਿਟੇਲ ਰਿਕਾਰਡ ਆਪਣੇ ਕੋਲ ਹੈਗਾ ਜੀ ਇਹਦਾ।
ਰਿਕਾਰਡ ਹੈਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਕੋਈ ਇਹਦੇ ਮਾਂ ਦਾ ਰਿਕਾਰਡ ਵਗੈਰਾ ਪਤਾ ਤੁਹਾਨੂੰ ਕੀ ਮਿਲਕਿੰਗ ਦਾ?
ਹਾਂਜੀ, ਇਹਦੀ ਮਾਂ ਆਪਾਂ ਛੇ ਕੁ ਮਹੀਨੇ ਹੋ ਗਏ ਉਹਦੀ ਸੇਲ ਕਰੀ ਹੈ ਜੀ।
ਠੀਕ ਹੈ ਜੀ।
ਹਾਂ, ਇਹਦੀ ਮਾਂ ਥੱਲੇ ਮਤਲਬ ਪੰਦਰਾਂ ਕਿਲੋ ਦੁੱਧ ਸੀਗਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਤੋਰਿਓ ਬਾਹਰ ਨੂੰ ਜੀ। ਇਹ ਦੇਖ ਸਕਦੇ ਹੋ, ਲਿੱਸੀ ਨਾਮੀ ਕਿਸੇ ਪਾਸਿਓਂ ਨਹੀਂ, ਰਾਜੀ ਸਮੀ ਪਲੀ ਆ। ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖੋ, ਐਨ ਇੱਕ ਨੰਬਰ ਆ। ਜਿੰਦ ਜਾਨ ਦੇ ਵਿੱਚ ਆ, ਰਾਜੀ ਸਮੀ ਪਲੀ ਵੀ ਆ। ਤਾਂ ਬਣਤਰ ਵਗੈਰਾ ਤੁਸੀਂ, ਬੋਡੀ ਬਣਤਰ ਵਗੈਰਾ ਤੁਸੀਂ ਦੇਖ ਸਕਦੇ ਹੋ, ਜਿੰਦ ਜਾਨ ਦੇ ਵਿੱਚ ਆ ਗਈ, ਐਨ ਲਿੱਸੀ ਨਾਮੀ ਕਿਸੇ ਪਾਸੇ ਨਹੀਂ। ਇਹਦੇ ਚਾਰ ਥਣ ਆ, ਫੋੜਸਾਂ ਕੋਈ ਨਹੀਂ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ।
ਜੀ ਇਹ ਨਾ ਮਤਲਬ ਇਹਦੀ ਆਪਾਂ ਚਾਰ ਪੰਜ ਵਾਰੀ ਏਆਈ ਕਰਾਤੀ ਸੀਗੀ ਪਹਿਲਾਂ।
ਠੀਕ ਹੈ ਜੀ।
ਹਾਂਜੀ ਹਾਂਜੀ। ਇਹਨੇ ਨਾ ਕਨਸੀਵ ਨਹੀਂ ਕਰਿਆ ਜੀ ਪਹਿਲਾਂ।
ਅੱਛਾ ਜੀ।
ਹਾਂਜੀ ਹਾਂਜੀ। ਇਹ ਮਤਲਬ ਨੈਚੁਰਲ ਸਰਵਿਸ ਆਪਾਂ ਕਰਾਈ ਨਹੀਂ ਗੀ, ਕਿਉਂਕਿ ਥੋੜਾ ਕੰਮ ਰਹਿੰਦਾ ਮੈਨੂੰ ਤੇ ਇਕੱਲਾ ਬੰਦਾ ਮੈਂ।
ਜੀ ਜੀ। ਕਿ ਜਾਣੀ ਕਿ ਜਿਹਦੇ ਸਮਝ ਦੇ ਵਿੱਚ ਆਉਂਦੀ ਹੈ ਕਿ ਉਹ, ਹਾਂ, ਠੀਕ ਹੈ।
ਹਾਂਜੀ ਹਾਂਜੀ। ਹਾਂ, ਆਏ ਵੀਰੇ ਵੀ ਉਹ ਜਿਹਾ ਬੰਦਾ, ਉਹ ਔਰਗਨ ਸਾਰੇ ਠੀਕ ਹੈ ਇਹਦੇ।
ਠੀਕ ਹੈ ਜੀ।
ਡਾਕਟਰ ਨੂੰ ਚੈੱਕ ਕਰਾ ਸਕਦਾ ਬੰਦਾ।
ਜੀ ਜੀ।
ਕੋਈ ਪ੍ਰੋਬਲਮ ਕੋਈ ਨਹੀਂ ਗੀ, ਜਿਵੇਂ ਅੰਦਰ ਡਾਕਟਰ ਲਿਆ ਕੇ ਅਗਲਾ ਚੈੱਕ ਕਰਾ ਸਕਦਾ ਵਾ ਤਸੱਲੀ ਨਾਲ।
ਠੀਕ ਹੈ ਜੀ।
ਹਾਂਜੀ ਹਾਂਜੀ। ਮਤਲਬ ਚਾਰ ਪੰਜ ਵਾਰੀ ਆਪਾਂ ਇਹਦੇ ਇਹ ਕਰਾਈ ਆ, ਰਹੀ ਨਹੀਂ ਗੀ। ਜਿਹਦੇ ਵੀ ਸਮਝ ਚ ਆਉਂਦੀ ਆ ਵੀਰ, ਉਹ ਦੇਖ ਕੇ ਲੈ ਸਕਦਾ ਗਾ।
ਠੀਕ ਹੈ ਜੀ।
ਹਾਂਜੀ।
ਵੀਰੇ, ਰੇਟ ਕੀ ਕਰਦੇ ਆਪਾਂ ਇਹਦਾ?
ਰੇਟ ਬਾਈ ਇਹਦਾ ਆਪਾਂ ਚਾਲੀ ਹਜ਼ਾਰ ਰੁਪਇਆ ਕਰ ਦਿਆਂਗੇ।
ਠੀਕ ਹੈ ਜੀ।
ਬਾਕੀ ਐ ਮੌਕੇ ਤੇ ਮਾਣ ਤਾਣ ਹੋ ਜਾਊਗਾ ਬਾਈ।
ਮਾਣ ਤਾਣ ਹੋ ਜਾਊਗਾ ਵਿੱਚੋਂ।
ਹਾਂਜੀ ਹਾਂਜੀ ਬਾਈ।
ਠੀਕ ਹੈ ਜੀ। ਐਡਰੈਸ ਕਨਫਰਮ ਕਰਾ ਦਿਓ ਜੀ।
ਐਡਰੈਸ ਵੀਰੇ ਗੁਰਕਮਲ ਸਿੰਘ ਮੇਰਾ ਨਾਮ ਆ ਬਾਈ, ਤਪਾ ਮੰਡੀ ਖੜੇ ਆਪਾਂ।
ਠੀਕ ਹੈ ਜੀ।
ਤੇ ਨੰਬਰ ਮੇਰਾ ਅਠਾਨਵੇਂ ਸੱਤ ਅਠਾਸੀ ਪਚਾਨਵੇਂ ਛੇ ਸੌ ਅੱਸੀ।
ਠੀਕ ਹੈ ਜੀ। ਤਪਾ ਮੰਡੀ ਦੇ ਵਿੱਚ ਖੜਾ, ਨੇੜੇ ਆਪਾਂ ਨੂੰ ਜਿਹੜੇ ਦਰਾਜ ਵਾਲੇ ਫਾਟਕ ਪਏ।
ਹਾਂਜੀ ਫਾਟਕ ਹੈ ਜੀ, ਹਾਂ, ਨੇੜੇ ਆਪਣੇ। ਤੇ ਇੱਧਰ ਨਰੇਸ਼ ਹਸਪੀਟਲ ਹੈ ਜੀ ਨੇੜੇ, ਕਈ ਵਾਰੀ ਬੰਦਾ ਆਉਂਦਾ।
ਠੀਕ ਹੈ ਜੀ। ਠੀਕ ਹੈ ਜੀ। ਜੀ ਜੀ।
ਬਾਕੀ ਆਪਾਂ ਨੰਬਰ ਤੇ ਗੱਲ ਹੋਈ ਜਾਊ।
ਜੀ ਜੀ। ਤਾਂ ਦੋਸਤੋ, ਕਿਸੇ ਵੀ ਵੀਰ ਦੇ ਸਮਝ ਚ ਆਉਂਦੀ ਹੈ ਤਾਂ ਤੁਸੀਂ ਖਰੀਦਦਾਰੀ ਕਰ ਸਕਦੇ ਹੋ ਦਿੱਤੇ ਗਏ ਨੰਬਰਾਂ ਤੇ। ਧੰਨਵਾਦ।